ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਇੱਕ ਸ਼ਬਦ ਜੱਜਾ ਹਾਹਾ, ਜਿਹਨੂੰ ਆਮ ਤੌਰ ਤੇ ਸੰਗਤਾਂ ਜੈ ਜਹ ਜੇ ਕਰਕੇ ਉਚਾਰਦੀਆਂ ਨੇ, ਜਦੋਂ ਕਿ ਅਰਥਾਂ ਮੁਤਾਬਕ ਉਹਦਾ ਸ਼ਬਦ ਉਹਦਾ ਉਚਾਰਨ ਬਣਦਾ ਹੈ ਜਿੱਥੇ, ਜਿੱਧਰ, ਜਿਸ ਦਾ, ਜਦੋਂ। ਅਸੀਂ ਵੱਖ-ਵੱਖ ਪੰਕਤੀਆਂ ਤੋਂ ਇਹ ਮਤਲਬ ਕਿ ਵਿਚਾਰਾਂਗੇ ਵੀ ਹਾਂ, ਇਹ ਸ਼ਬਦ ਨੂੰ ਅਗਰ ਅਸੀਂ ਜਿੱਥੇ ਨਹੀਂ ਵਰਤਦੇ ਜਾਂ ਜਿੱਧਰ ਜਿੱਥੋਂ ਵਰਤਦੇ ਹਾਂ, ਸ਼ਬਦ ਦੇ ਅਰਥਾਂ ਮੁਤਾਬਕ ਕਰਦੇ ਹਾਂ, ਤਾਂ ਉਹ ਉਹਦੇ ਨਾਲ ਜਸਟੀਫਾਈ ਹੋਏਗਾ। ਕਿੰਨੇ ਮਤਲਬ ਵਿਦਵਾਨਾਂ ਦੀਆਂ ਮੈਂ ਕਿਤਾਬਾਂ ਪੜ੍ਹੀਆਂ ਨੇ, ਜਿਨ੍ਹਾਂ ਵਿੱਚੋਂ ਧੰਨਾ ਸਿੰਘ ਰਿਟਾਇਰ ਕਮਿਸ਼ਨਰ ਹੈ, ਜੋਗਿੰਦਰ ਸਿੰਘ, ਭਾਈ ਜੋਗਿੰਦਰ ਸਿੰਘ ਤਲਵਾੜਾ, ਉਹਨਾਂ ਦੀ ਕਿਤਾਬ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਬੋਧ ਭਾਗ ਦੂਜਾ ਗੁਰਬਾਣੀ ਉਚਾਰਨ, ਉਹ ਵੀ ਪੜ੍ਹੀ ਹੈ ਮੈਂ। ਜਗਤਾਰ ਸਿੰਘ ਜਾਚਕ ਗਿਆਨੀ ਜੀ, ਉਹਨਾਂ ਦੀ ਉਹਨਾਂ ਦਾ ਉਚਾਰਨ ਸੁਣਿਆ, ਭਾਈ ਗੁਰਬਾਜ ਸਿੰਘ ਦਾ ਸੁਣਿਆ। ਉਹ ਸਾਰਿਆਂ ਦਾ ਉਚਾਰਨ ਇਹੀ ਹੈ ਵੀ ਇੱਥੇ ਜਿੱਥੇ ਜੱਜਾ ਹਾਹਾ ਆਉਂਦਾ ਹੈ, ਇਹ ਜਹਾਂ ਦਾ ਸੰਖੇਪ ਰੂਪ ਹੈ, ਜਿਸ ਨੂੰ ਅਸੀਂ ਉਚਾਰਨ ਜਹਾਂ ਕਰਕੇ ਕਰ ਗਏ, ਜਿਹਦਾ ਜਿਹਦਾ ਅਰਥ ਹੁੰਦਾ ਜਿੱਥੇ, ਜਿੱਧਰ, ਜਿਸ ਦਾ, ਜਦੋਂ। ਜੋ ਅਸੀਂ ਪੜ੍ਹਦੇ ਹਾਂ ਕਿ ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ। ਸ਼ਬਦ ਦਾ ਉਚਾਰਨ ਸ਼ਬਦ ਦੇ ਅਰਥ ਮੁਤਾਬਕ ਕਰਨਾ ਹੈ, ਉਚਾਰਨ ਹੋਰ ਤੇ ਅਰਥ ਹੋਰ ਨਹੀਂ ਕਰਨੇ। ਇਹ ਚਾਰ ਸੌ ਛਿਆਸੀ ਅੰਕ ਤੇ ਆਉਂਦਾ ਹੈ। ਫਿਰ ਆਉਂਦਾ ਲਫ਼ਜ਼ ਜੇ, ਜਿਹਨੂੰ ਅਸੀਂ ਕਹਿੰਦੇ ਜੇ ਕਹਿਣਾ ਵੀ ਜੇ ਵਾਰੀ ਸੰਗਤਾਂ ਬਹੁਤ ਜੇ ਵਾਰ ਪੜ੍ਹਦੇ ਨੇ, ਉਸ ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਤਾਂ ਉਹਦਾ ਅਰਥ ਬਣਿਆ ਜਿਸ ਦੀ, ਜਿੱਥੇ ਨਹੀਂ ਬਣਦਾ ਉਹਦਾ। ਉਹਨੂੰ ਅਸੀਂ ਮਤਲਬ ਜਿੱਥੇ ਜੇ ਹੈ ਉੱਥੇ ਜੇ ਵਰਤਣਾ, ਜਿੱਥੇ ਜਹਾਂ ਹੈ ਉਹਨੂੰ ਜਹਾਂ ਕਰਕੇ ਵਰਤਣਾ ਹੈ। ਜਿਵੇਂ ਅਸੀਂ ਕਹਿੰਦੇ ਲਫ਼ਜ਼ ਜਿਹੜਾ, ਜਿਹਨੂੰ ਅਸੀਂ ਜੇ ਕਰਕੇ ਵਰਤਦੇ ਹਾਂ, ਜਿਵੇਂ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜੇ, ਉੱਥੇ ਵੀ ਜੇ ਬਣਦਾ। ਕਿਉਂ ਜੇ ਉੱਥੇ ਜੇ ਕਰਕੇ ਵਰਤਾਂਗੇ ਤਾਂ ਜੱਜਾ ਹਾਹਾ ਨੂੰ ਜੇ ਕਰਕੇ ਵਰਤਾਂਗੇ ਤਾਂ ਉਹ ਅਰਥ ਨਾਲ ਉਹਦਾ ਦੂਰ ਦੂਰ ਤੱਕ ਕੋਈ ਵਾਸਤਾ ਨਹੀਂ ਪੈਂਦਾ। ਇਸ ਕਰਕੇ ਵੀ ਜਿੰਨਾ ਸਹੀ ਉਚਾਰਨ ਕੀਤਾ ਜਾਵੇ, ਜਹਾਂ ਨੂੰ ਜੱਜਾ ਹਾਹਾ ਨੂੰ ਜਹਾਂ ਹੀ ਵਰਤਿਆ ਜਾਵੇਗਾ, ਕਿਉਂਕਿ ਇਹ ਸੰਖੇਪ ਦੇ ਵਿੱਚ ਵਰਤਿਆ ਗਿਆ। ਇਹਨੂੰ ਸਥਾਨਵਾਚੀ ਸ਼ਬਦ ਵੀ ਕਹਿੰਦੇ ਨੇ। ਸਥਾਨਵਾਚੀ ਹੁੰਦਾ ਵੀ ਜਿੱਥੇ ਤਿੱਥੇ। ਇੱਕ ਗੱਲ ਮੈਂ ਹੋਰ ਕਲੀਅਰ ਕਰਦਾ ਵੀ ਜਿੱਥੇ ਜਹਾਂ ਆਊਗਾ ਉੱਥੇ ਤਹਾਂ ਆਊਗਾ, ਜਿੱਥੇ ਤਿੱਥੇ, ਜਿੱਧਰ ਉੱਧਰ, ਕਿੱਥੇ ਕਿਤੇ, ਇਹ ਤਕਰੀਬਨ ਸ਼ਬਦ ਆਲਮੋਸਟ ਇਕੱਠੇ ਹੀ ਆਉਂਦੇ ਨੇ। ਅੱਛਾ, ਇੱਕ ਲਫ਼ਜ਼ ਹੁੰਦਾ ਸੰਸਕ੍ਰਿਤ ਦਾ, ਉਹਦੇ ਵਿੱਚ ਜੱਜਾ ਹਲਕ ਜਹਾ, ਉਹਦਾ ਉਚਾਰਨ ਜੈ ਬਣਦਾ, ਕਿਉਂਕਿ ਸੰਸਕ੍ਰਿਤ ਦੇ ਵਿੱਚ ਸਿਹਾਰੀ ਲਿਖਣ 'ਚ ਨਹੀਂ ਆਉਂਦੀ, ਬੋਲਣ 'ਚ ਆਉਂਦੀ ਹੈ। ਲੇਕਿਨ ਇਹ ਸ਼ਬਦ ਦਾ ਅਰਥ ਹੈ ਤਰਕ, ਤਿਆਗ, ਪਰ ਇਹ ਸੰਸਕ੍ਰਿਤ ਦਾ ਸ਼ਬਦ ਜੈ ਕਰਕੇ ਕਿਤੇ ਗੁਰਬਾਣੀ ਵਿੱਚ ਵਰਤਿਆ ਨਹੀਂ ਗਿਆ। ਜੇ ਤੇ ਵਰਤੇ ਨਹੀਂ ਗਿਆ, ਫਿਰ ਅਸੀਂ ਇਸ ਨੂੰ ਜੈ ਕਰਕੇ ਕਿਉਂ ਵਰਤੀਏ?
ਜਿਨ੍ਹਾਂ ਦੇ ਨਾਲ ਵੀ ਫਿਰ ਕਹਿੰਦੇ ਨੇ ਮੈਂ ਜਿਵੇਂ ਜੇ ਲਫ਼ਜ਼ ਕਹਿੰਦਾ ਜੇ ਵਰਤਨ, ਕਹਿੰਦਾ ਜੇ ਹੀਏ ਅਬੰਧ ਬਿਕਾਰਾ ਦੋ ਸੌ ਸੱਠ ਤੇ ਫਿਰ ਜੇ ਰਸਨ ਚਾਖਿਓ ਤੇ ਜਨ ਤ੍ਰਿਪਤ ਅਘਾਏ, ਤ੍ਰਿਪਤ ਅਘਾਏ। ਜਿਨ੍ਹਾਂ ਨੇ ਜੀਭ ਨਾਲ ਅੰਮ੍ਰਿਤ ਚੱਖਿਆ ਹੈ ਉਹ ਮਨੁੱਖ ਰੱਜ ਗਏ ਹਨ। ਮਤਲਬ ਕਿ ਜਿੱਥੇ ਜੇ ਲਫ਼ਜ਼ ਆ ਉਹਦਾ ਅਰਥ ਹੋਰ ਆ, ਜਿੱਥੇ ਜਹਾਂ ਹੈ ਉਹਨੂੰ ਇਹ ਮਤਲਬ ਕਿ ਰੂਪ ਉਹਦੇ ਜੱਜਾ ਹਾਹਾ, ਜੱਜਾ ਹਾ ਮੁਕਤਾ ਆਉਂਦਾ, ਜੱਜਾ ਹਾ ਕੰਨੂ ਅੰਨਾ ਆਉਂਦਾ, ਜੱਜਾ ਹਾ ਕੰਨੇ ਨੂੰ ਕੰਨਾ ਉੱਪਰ ਬਿੰਦੀ ਜਹਾਂ। ਮਤਲਬ ਇਹਨਾਂ ਦਾ ਹਰ ਹਾਲਤ ਦੇ ਵਿੱਚ ਜੋ ਕੀ ਹੈ ਕਿ ਤਕਰੀਬਨ ਮੈਂ ਸੌ ਪਰਸੈਂਟ ਨਹੀਂ ਕਹਿੰਦਾ, ਬਲਕਿ ਨੜਿੰਨਵੇਂ ਪਰਸੈਂਟ ਇਹ ਹੈ ਵੀ ਇਸ ਨੂੰ ਉਹਦਾ ਉਚਾਰਨ ਜਹਾਂ ਹੀ ਸ਼ੁੱਧ ਹੈ। ਕਈ ਸੰਗਤਾਂ ਇਹਦੇ ਵਿੱਚ ਜਹਾਂ ਕਰਕੇ ਬੋਲਦੀਆਂ ਨੇ, ਉਹ ਵੀ ਮਤਲਬ ਤੇ ਥੋੜ੍ਹਾ ਨੇੜੇ ਆ, ਪਰ ਲੇਕਿਨ ਜਹਾਂ ਤਾਂ ਬਿਲਕੁਲ ਕਰੀਬ ਹੈ। ਧੰਨਾ ਸਿੰਘ ਨੇ ਬਿਲਕੁਲ ਲਿਖਿਆ, ਕਹਿੰਦਾ ਵੀ ਇਹ ਸੰਖੇਪ ਸੰਖੇਪ ਅੱਖਰ ਨੇਗੇ, ਜੋ ਜ ਜੱਜਾ ਹਾ ਹੈ ਜਹਾਂ ਦਾ ਸੰਖੇਪ ਰੂਪ ਹੈ, ਇਹਨੂੰ ਅਸਲ ਵਿੱਚ ਬੋਲਣ ਵੇਲੇ ਜਹਾਂ ਹੀ ਵਰਤਣਾ। ਜਿੱਥੇ ਇਹ ਲਫ਼ਜ਼ ਜਹਾਂ ਆਉਂਦਾ ਉੱਥੇ ਇਸ ਨੂੰ ਜਹਾਂ ਹੀ ਵਰਤਣਾ। ਜਹਾ ਜਹਾਂ ਜਹਾਂ, ਬਿਲਕੁਲ ਇਹਦੇ 'ਚ ਕੋਈ ਰੌਲਾ ਨਹੀਂ ਹੈ, ਠੀਕ ਹੈ। ਗੁਰਬਾਣੀ ਦੇ ਅੰਦਰ ਵਿੱਚ ਇਹ ਮਤਲਬ ਕਿ ਤਿੰਨ ਰੂਪਾਂ ਵਿੱਚ ਆਉਂਦਾ ਹੈ। ਤੇ ਪੰਨਾ ਪਚਾਨਵੇਂ ਉੱਪਰ ਲਿਖਦੇ ਹਨ ਕਿ ਇਹ ਸਥਾਨਵਾਚੀ ਸ਼ਬਦ ਹਨ। ਜੋਗਿੰਦਰ ਸਿੰਘ ਜੋਗਿੰਦਰ ਸਿੰਘ ਤਲਵਾੜਾ ਜੀ ਲਿਖਦੇ ਨੇ, ਕਹਿੰਦਾ ਵੀ ਇਹ ਸਥਾਨ ਸਥਾਨਵਾਚੀ ਸ਼ਬਦ ਨੇ, ਇਹਨਾਂ ਦਾ ਸੰਖੇਪ ਰੂਪ ਹੈ ਜੈ, ਇਸ ਨੂੰ ਜਹਾ ਹੀ ਬੋਲਿਆ ਜਾਣਾ ਚਾਹੀਦਾ ਹੈ। ਤੇ ਇਹ ਉਰਦੂ ਸ਼ਬਦ ਹੈ, ਇਹਦੇ ਵਿੱਚ ਉਹ ਬੋਲਦੇ ਨੇ ਕਿ ਵੀ ਮਤਲਬ ਉਰਦੂ ਉਰਦੂ ਫਾਰਸੀ ਦੇ ਵਿੱਚ ਕੰਨਾ ਵਰਤੋਂ 'ਚ ਉਚਾਰਨ 'ਚ ਆਉਂਦਾ ਹੈ, ਲਿਖਣ 'ਚ ਘੱਟ ਆਉਂਦਾ। ਜਿਵੇਂ ਸੰਸਕ੍ਰਿਤ ਦੇ ਵਿੱਚ ਸਿਹਾਰੀ ਲਿਖਣ 'ਚ ਨਹੀਂ ਆਉਂਦੀ, ਬੋਲਣ 'ਚ ਆਉਂਦੀ ਹੈ। ਜਿਵੇਂ ਅਸੀਂ ਪੜ੍ਹਿਆ ਹੁਣ ਲਫ਼ਜ਼ ਜੱਜਾ ਹਾ ਹਾ, ਉਹ ਜੈ ਕਰਕੇ ਬੋਲਦੇ ਨੇ, ਸੰਸਕ੍ਰਿਤ ਦਾ ਲਫ਼ਜ਼ ਆ ਉਹ, ਲੇਕਿਨ ਸੰਸਕ੍ਰਿਤ ਦਾ ਸ਼ਬਦ ਗੁਰਬਾਣੀ ਵਿੱਚ ਜੈ ਕਰਕੇ ਨਹੀਂ ਵਰਤਿਆ, ਸੰਸਕ੍ਰਿਤ ਦੇ ਸ਼ਬਦ ਹੋਰ ਬਹੁਤ ਵਰਤੇ ਗਏ ਨੇ। ਤੇ ਵੀਡੀਓ ਲੰਮੀ ਨਾ ਹੋ ਜੇ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।